ਸਭ ਤੋਂ ਪਹਿਲਾਂ ਗੱਲ ਹੋਵੇਗੀ ਮੁੱਖ ਮੰਤਰੀ ਮਾਨ ਦੇ ਵੱਡੇ ਐਲਾਨ ਦੀ। ਇਹ ਵੱਡਾ ਐਲਾਨ ਕੀਤਾ ਗਿਆ ਹੈ ਹੜ੍ਹ ਪੀੜਤ ਕਿਸਾਨਾਂ ਵਾਸਤੇ। ਮੁੱਖ ਮੰਤਰੀ ਮਾਨ ਨੇ ਵੱਡਾ ਐਲਾਨ ਕਰ ਦਿੱਤਾ ਹੈ ਕਿ ਕਿਸਾਨਾਂ ਨੂੰ ਕਣਕ ਦਾ ਮੁਫਤ ਬੀਜ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ। 5 ਲੱਖ ਏਕੜ ਦੇ ਲਈ ਇਹ ਬੀਜ ਮੁਹੱਈਆ ਕਰਵਾਇਆ ਜਾਵੇਗਾ ਸਰਕਾਰ ਦੇ ਵੱਲੋਂ। 2 ਲੱਖ ਕੁਇੰਟਲ ਬੀਜ ਮੁਫਤ ਦੇ ਵਿੱਚ ਦਿੱਤਾ ਜਾਵੇਗਾ। ਸਰਕਾਰ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਮੁੱਖ ਮੰਤਰੀ ਮਾਨ ਦੇ ਵੱਲੋਂ ਕਿਸਾਨਾਂ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਗਿਆ ਤੇ ਨਾਲ ਹੀ ਵੱਡਾ ਐਲਾਨ ਕੀਤਾ ਗਿਆ ਕਿ 5 ਲੱਖ ਏਕੜ ਦੇ ਲਈ ਮੁਫਤ ਬੀਜ ਕਿਸਾਨਾਂ ਨੂੰ ਮੁਹੱਈਆ ਕਰਵਾਇਆ ਜਾਵੇਗਾ।
ਅੰਮ੍ਰਿਤਸਰ ਪਹੁੰਚੇ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਸਾਨੂੰ ਟਾਈਮ ਦੇਣ ਦੇ ਲਈ।
ਮਿਹਰਬਾਨੀ ਜੀ, Thank you so much ਜੀ।
ਚਲੋ ਆਪਾਂ ਸ਼ੁਰੂਆਤ ਕਰਦੇ ਹਾਂ। ਅਰੋੜਾ ਜੀ, cabinet the meetings back to back ਹੋਈਆਂ, ਇਨਫੈਕਟ ਤੁਸੀਂ ਸੈਸ਼ਨ ਸਪੈਸ਼ਲ ਆਪਾਂ ਪੰਜਾਬ ਦਾ ਸੱਦਿਆ ਹੋਇਆ। ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਪਲਾਨ ਕੀ ਹੈ ਸਿਚੁਏਸ਼ਨ ਫਲੱਡ ਵਾਲੀ ਤੋਂ ਬਾਅਦ?
ਦੇਖੋ, ਇਸ ਤਰ੍ਹਾਂ ਕਿ ਗੌਰਵ ਜੀ, ਬਰਾੜ ਸਾਹਿਬ, ਤੁਸੀਂ ਪਹਿਲਾਂ ਤਾਂ ਤੁਹਾਡਾ News18 ਦਾ ਧੰਨਵਾਦ ਕਿ ਤੁਸੀਂ ਇੱਕ ਬੜਾ ਵਧੀਆ ਇਨੀਸ਼ੀਏਟਿਵ ਲੈ ਕੇ ਸਾਰਿਆਂ ਨੂੰ, ਉਹ ਲੋਕ ਜਿਨ੍ਹਾਂ ਦਾ ਦਿਲ ਧੜਕਦਾ ਔਰ ਜਿਹੜੇ ਕੁਝ ਅੱਜ ਇਸ ਔਖ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜੇ ਨੇ ਜਾਂ ਖੜਨਾ ਚਾਹੁੰਦੇ ਨੇ, ਉਹਨਾਂ ਨੂੰ ਤੁਸੀਂ ਇਸ ਪਲੇਟਫਾਰਮ ਤੇ ਲੈ ਕੇ ਆਓ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਮੈਨੂੰ ਕਹਿ ਰਹੇ ਹੋ ਕਿ ਮੈਂ ਚੰਡੀਗੜ੍ਹੋਂ ਚੱਲ ਕੇ ਆਇਆ, ਇੱਥੇ ਪੂਰੀ ਦੁਨੀਆ 'ਚ ਜਿੱਥੇ ਪੰਜਾਬੀ ਵੱਸਦੇ ਨੇ ਉਹ ਇੱਥੇ ਆ ਕੇ ਹੜ੍ਹਾਂ ਵਾਲਿਆਂ ਦੀ ਮਦਦ ਕਰੀ ਜਾਂਦੇ। ਸੋ ਮੇਰਾ ਤਾਂ ਸਾਰਾ 3 ਘੰਟੇ ਦੀ ਵਾਟ ਹੈ।
ਬਿਲਕੁਲ ਬਿਲਕੁਲ ਸਹੀ ਗੱਲ, ਬਿਲਕੁਲ ਬਿਲਕੁਲ ਸਹੀ ਗੱਲ।
ਸੋ ਮੈਂ ਸਮਝਦਾ ਇਹੀ ਆਪਣੀ ਪੰਜਾਬ ਦੀ ਔਰ ਪੰਜਾਬੀਆਂ ਦੀ ਔਰ ਪੰਜਾਬੀ ਦੀ ਇਹੀ ਸਪਿਰਿਟ ਹੈ ਜੀ ਕਿ ਜਦੋਂ ਜਿੱਥੇ ਕਿਤੇ, ਇਹ ਤਾਂ ਫੇਰ ਆਪਣੀ ਆਪ ਦੀ ਧਰਤੀ ਹੈ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ, ਜਦੋਂ ਕਦੇ ਵੀ ਕੋਈ ਵਿਪਤਾ ਪੈਂਦੀ ਹੈ ਦੁਨੀਆ ਦੇ ਵਿੱਚ, ਚਾਹੇ ਅਕਾਲ ਦੀ ਹੋਵੇ, ਅਰਥਕੁਏਕ ਦੀ ਹੋਵੇ, ਫਲੱਡਸ ਦੀ ਹੋਵੇ, ਤੇ ਮੈਂ ਸਮਝਦਾ ਹੋਰ ਕੋਈ ਉੱਥੇ ਪਹੁੰਚੇ ਨਾ ਪਹੁੰਚੇ, ਉੱਥੇ ਪੰਜਾਬੀ ਔਰ ਗੁਰੂ ਕਾ ਲੰਗਰ ਹੈ ਜਿਹੜਾ ਉਹ ਜ਼ਰੂਰ ਪਹੁੰਚ ਜਾਂਦਾ।
ਜੀ, ਉਹ ਜ਼ਰੂਰ।
ਸੋ ਇਸ ਕਰਕੇ ਇਹ ਨੋ ਡਾਊਟ ਵਿਪਤਾ ਕਾਫੀ ਵੱਡੀ ਪਈ ਹੈ, ਪਰ ਮੈਂ ਇਹ ਮੰਨ ਕੇ ਚੱਲਦਾ ਕਿ ਜੋ ਆਪਾਂ ਗੁਰੂਆਂ ਤੋਂ ਸਿੱਖਿਆ, ਜੋ ਆਪਣੀ ਧਰਤੀ ਨੇ ਗੁਰੂਆਂ ਤੋਂ ਸਿੱਖਿਆ, ਔਖ ਸੌਖ ਹੈ ਜਿਹੜੀ ਉਹ ਜ਼ਿੰਦਗੀ ਦਾ ਹਿੱਸਾ ਹੈ। ਜੇ ਔਖ ਆਊਗੀ, ਕੋਈ ਵਿਪਤਾ ਪਊਗੀ, ਕੋਈ ਔਖੀ ਪਰਖ ਦੀ ਘੜੀ ਆਊਗੀ, ਹੌਸਲਾ ਬੁਲੰਦ ਹੋਣਾ ਚਾਹੀਦਾ, ਬੰਦਾ ਚੜ੍ਹਦੀ ਕਲਾ ਦੇ ਵਿੱਚ ਹੋਣਾ ਚਾਹੀਦਾ ਤੇ ਉਹ ਔਖਾ ਸਮਾਂ ਜਿਹੜਾ ਉਹ ਵੀ ਉਹਨੂੰ ਵੀ ਸਰ ਕਰ ਲਿਆ ਜਾਊਗਾ। ਸੋ ਹੁਣ ਇਹਦੇ ਲਈ ਇਨੀਸ਼ੀਏਟ ਜੋ ਮੈਂ ਜੇ ਬਰੀਫਲੀ ਤੁਹਾਨੂੰ ਦੱਸਾਂ, ਜਦੋਂ ਫਲੱਡ ਦੀ ਸਿਚੁਏਸ਼ਨ ਬਣੀ ਉਦੋਂ ਨਾਲ ਦੀ ਨਾਲ ਹੀ ਅਸੀਂ ਗਵਰਨਮੈਂਟ ਨੇ ਜਿਹੜੇ ਸਾਡੇ ਮਿਨਿਸਟਰ, ਸਿਵਲ ਪੁਲਿਸ ਐਡਮਿਨਿਸਟ੍ਰੇਸ਼ਨ, ਉਹ ਗਰਾਊਂਡ ਦੇ ਵਿੱਚ ਉਤਾਰੇ।
ਜੀ,
ਚਲੋ ਉਸ ਤੋਂ ਬਾਅਦ ਜਿਵੇਂ ਜਿਵੇਂ ਸਿਚੁਏਸ਼ਨ ਗੰਭੀਰ ਬਣਦੀ ਗਈ, ਸਾਰੀ ਦੁਨੀਆ ਨੇ ਆ ਕੇ ਇੱਥੇ ਲੋਕਾਂ ਨੇ, ਇਕੱਲੇ ਸਰਕਾਰ ਨਹੀਂ, ਸਰਕਾਰ ਲੋਕਾਂ ਬਿਨਾਂ ਕੁਝ ਨਹੀਂ, ਲੋਕ ਸਰਕਾਰ ਬਿਨਾਂ ਕੁਝ ਨਹੀਂ, ਇਨੀਸ਼ੀਏਟ ਕਰਨਾ ਹੁੰਦਾ ਉਹ ਇੱਕ ਜਦੋਂ ਸਰਕਾਰ, ਸਿਵਲ ਪੁਲਿਸ ਐਡਮਿਨਿਸਟ੍ਰੇਸ਼ਨ, ਸਾਰਾ ਅਮਲਾ ਫੈਲਾ ਔਰ ਉਹਦੇ ਨਾਲ ਜਦੋਂ ਫਿਰ ਲੋਕਾਂ ਨੇ ਜੁੜਨਾ ਸ਼ੁਰੂ ਕੀਤਾ, ਔਰ ਮੈਂ ਸਮਝਦਾ ਕਿ ਇੱਕ ਰਿਲੀਫ ਦਾ ਜੋ ਕੰਮ ਹੈ ਉਹ ਕਾਫੀ ਹੱਦ ਤੱਕ ਤਾਂ ਕਵਰ ਹੋ ਗਿਆ।
ਜੀ,
ਔਰ ਇਸ ਹੱਦ ਤੱਕ ਕਵਰ ਹੋ ਗਿਆ ਕਿ ਉਹਨਾਂ ਲੋਕਾਂ ਨੂੰ, ਉਹਨਾਂ ਪਿੰਡਾਂ ਨੂੰ ਅਪੀਲ ਕਰਨੀ ਪਈ, ਭਾਈ ਹੁਣ ਰਿਲੀਫ ਵਾਸਤੇ ਤੁਸੀਂ ਸਾਡੇ ਕੋਲ ਸਮਾਨ ਨਾ ਭੇਜੋ। ਪਰ ਹੁਣ ਜੋ ਵੱਡਾ ਚੈਲੰਜ ਹੈ, ਉਹ ਰੀਹੈਬਿਲਿਟੇਸ਼ਨ ਦਾ ਹੈ।